ਬਲਾਕ ਸੰਮਤੀ ਚੋਣਾਂ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਜਿੱਥੇ Garhshankar ਦੇ ਵਿੱਚ ਕਾਂਗਰਸ ਪਾਰਟੀ ਦੇ 6 ਉਮੀਦਵਾਰ ਜਿੱਤੇ ਨੇ ਅੱਜ, ਜਿਨ੍ਹਾਂ ਨੂੰ ਸਰਟੀਫਿਕੇਟ ਦਿੱਤੇ ਗਏ ਨੇ। ਸਾਡੇ ਨਾਲ ਮੌਜੂਦ ਨੇ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ Amarpreet Lally ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹੋਗੇ ਜੀ, ਕਿਹੋ ਜਿਹਾ ਨਤੀਜਾ ਰਿਹਾ?
ਦੇਖੋ, ਮੈਂ ਤਾਂ Garhshankar ਦੇ ਵੋਟਰਾਂ ਦਾ ਰਿਣੀ ਹਾਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੇ ਦਬਾਅ ਤੇ ਪ੍ਰੈਸ਼ਰ ਦੇ ਬਾਵਜੂਦ ਵੀ ਪਹਿਲਾਂ ਤਾਂ ਸਾਡੇ ਉਮੀਦਵਾਰਾਂ ਨੇ ਚੋਣਾਂ ਲੜੀਆਂ, ਡਟ ਕੇ ਲੜੀਆਂ, ਉਸ ਤੋਂ ਬਾਅਦ ਵੋਟਰਾਂ ਨੇ ਵੋਟਾਂ ਪਾਈਆਂ, 6 ਸੀਟਾਂ ਜਿੱਤੇ ਆ ਔਰ ਤਕਰੀਬਨ 5-6 ਸੀਟਾਂ ਅਸੀਂ ਕੋਈ 25, 18, 22, 42 ਇਸ ਮਾਰਜਨ ਨਾਲ ਹਾਰੇ ਹਾਂ ਜਾਂ ਹਰਾਏ ਗਏ ਹਾਂ। ਪਰ ਮੈਂ ਸਮਝਦਾ ਸਰਕਾਰ ਇਹ ਜਿੱਦਾਂ ਸਾਰੇ ਪੰਜਾਬ 'ਚ ਤੁਸੀਂ ਦੇਖਦੇ ਕੋਈ ਲੁਕੋ ਵਾਲੀ ਗੱਲ ਤਾਂ ਹੈ ਨਹੀਂ, ਇਸ ਲਈ ਅਸੀਂ ਬਾਰ-ਬਾਰ ਕੋਈ ਰੌਲਾ ਨਹੀਂ ਪਾਇਆ। ਅਸੀਂ ਆਪਣੇ ਲੋਕਾਂ ਦੇ ਵਿੱਚ ਗਏ ਹਾਂ ਔਰ ਲੋਕਾਂ ਨੇ ਸਾਨੂੰ ਪਿਆਰ ਦਿੱਤਾ ਹੈ।
ਸਰ, ਕੀ ਲੱਗਦਾ ਹੈ ਇਸ ਵਾਰ ਤੁਹਾਡਾ ਮੁਕਾਬਲਾ ਕਿਹੜੀ ਪਾਰਟੀ ਦੇ ਨਾਲ ਰਿਹਾ ਹੈਗਾ, ਜਦ ਕਿ ਆਮ ਆਦਮੀ ਪਾਰਟੀ ਦੇ ਕਹਿਣਾ ਹੈ ਕਿ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਸੀ?
ਦੇਖੋ, ਗੱਲ ਇਹ ਆ ਭਈ ਇਹ ਸਰਕਾਰਾਂ ਦੀਆਂ ਇਲੈਕਸ਼ਨਾਂ ਹੁੰਦੀਆਂ। ਮੈਂ ਜਦੋਂ ਤਾਂ ਮੈਂ ਸ਼ੁਰੂ ਕੀਤਾ ਐਸੇ ਹੀ ਇੱਥੋਂ ਮੈਂ ਐਸੇ ਦਫ਼ਤਰੋਂ ਕਿਹਾ ਸੀ, ਨਾਰਮਲੀ ਇਹ ਇਲੈਕਸ਼ਨਾਂ ਸਰਕਾਰ ਨਾਲ ਜਿੱਤ ਜਾਂਦੀਆਂ, ਕਿਉਂਕਿ ਦੇਖੋ ਕਾਂਗਰਸ ਪਾਰਟੀ ਦਾ ਪਿਛਲੀ ਵਾਰ ਜਦੋਂ ਚੋਣਾਂ ਹੋਈਆਂ ਵਿਧਾਇਕ ਇੱਥੋਂ ਹੈ ਨਹੀਂ ਸੀਗਾ, ਫਿਰ ਵੀ ਕਾਂਗਰਸ ਪਾਰਟੀ 25 ਚੋਂ 23 ਸੀਟਾਂ ਜਿੱਤ ਗਈ ਸੀ। ਅਤੇ ਇਹ ਸਰਕਾਰ ਨਾਲ ਇਲੈਕਸ਼ਨ ਚੱਲਦੀ ਆ, ਸਰਕਾਰ ਨਾਲ ਹੀ ਮੁਕਾਬਲਾ ਸੀਗਾ ਸਾਡਾ। ਇੱਥੋਂ ਦੇ ਝਾੜੂ ਵਾਲਿਆਂ ਨਾਲ ਵੀ ਮੁਕਾਬਲਾ ਸੀ, ਪ੍ਰਸ਼ਾਸਨ ਨਾਲ ਵੀ ਮੁਕਾਬਲਾ ਸੀ, ਪੁਲਿਸ ਨਾਲ ਵੀ ਮੁਕਾਬਲਾ ਸੀ। ਪੋਲਿੰਗ ਤੋਂ ਇੱਕ ਰਾਤ ਪਹਿਲਾਂ ਸਾਡੇ ਬੰਦੇ ਚੱਕੇ ਗਏ। ਬਿੰਜੋ ਪਿੰਡ ਤੋਂ ਸਾਡਾ ਇੱਕ ਬਹੁਤ ਹੀ ਸ਼ਰੀਫ ਇਨਸਾਨ, ਉਹਨੂੰ ਚੱਕ ਕੇ ਮਾਲਪੁਰ ਥਾਣੇ 'ਚ ਲਿਆਂਦਾ ਗਿਆ। ਫਿਰ ਤੁਸੀਂ ਕੱਲ੍ਹ ਦੇਖਿਆ ਸਾਡਾ ਰਿਜ਼ਲਟ ਰੋਕਿਆ ਗਿਆ। ਸੋ ਸਾਡਾ ਜਿੱਥੇ ਮੁਕਾਬਲਾ ਝਾੜੂ ਦੇ ਵਰਕਰਾਂ ਨਾਲ ਸੀਗਾ, ਸਾਡਾ ਮੁਕਾਬਲਾ ਇੱਥੋਂ ਦੇ ਪ੍ਰਸ਼ਾਸਨ ਨਾਲ ਵੀ ਸੀਗਾ।
ਸਰ, ਜਿਸ ਤਰ੍ਹਾਂ ਕਿ ਕਾਂਗਰਸ ਦਾ ਕਦੇ ਗੜ੍ਹ ਸੀ Garhshankar ਦੇ ਵਿੱਚ, ਹੁਣ ਕਾਂਗਰਸ ਦੇ ਜਿੱਥੇ ਧੜੇਬੰਦੀਆਂ ਹੈ, ਆਉਣ ਵਾਲੇ ਟਾਈਮ ਦੇ ਵਿੱਚ ਕੀ ਲੱਗਦਾ ਤੁਹਾਨੂੰ ਕਾਂਗਰਸ ਦਾ ਇਸ ਵੇਲੇ ਕਿਆ ਗੱਠਜੋੜ ਹੋਵੇਗਾ?
ਦੇਖੋ, ਧੜੇਬੰਦੀ ਸਾਡੀ ਕੋਈ ਨਹੀਂ ਹੈਗੀ। ਜਿਹੜੇ ਜਿਹੜੇ ਉਮੀਦਵਾਰ ਸਾਡੇ ਇਲੈਕਸ਼ਨ ਲੜੇ ਆ, ਜਿਹਨੂੰ ਜਿਹਨੂੰ ਪਾਰਟੀ ਨੇ ਟਿਕਟ ਦਿੱਤੀ ਆ, ਬੇਸ਼ੱਕ ਦੀ ਟਿਕਟਾਂ ਮੈਂ ਦਿੱਤੀਆਂ, ਪਰ ਸਾਰਿਆਂ ਨੇ ਸਾਰਿਆਂ ਦੀ ਮਦਦ ਕੀਤੀ ਆ। ਔਰ ਅਸੀਂ ਇਹ ਗੱਲ ਸਮਝਦੇ ਹਾਂ ਵੀ ਰਲ ਕੇ ਲੜਾਂਗੇ ਤੇ ਜਿੱਤਾਂਗੇ, ਅਸੀਂ ਰਲ ਕੇ ਇਲੈਕਸ਼ਨ ਲੜਨੀ ਆ। ਬਾਕੀ ਜਿਹੜੀ ਨਿੱਕੀ ਮੋਟੀ ਧੜੇਬੰਦੀ ਹੁੰਦੀ ਆ, ਅੱਜ ਤੁਸੀਂ ਅਕਾਲੀ ਦਲ ਦੇਖ ਲਓ, ਅੱਜ ਤੁਸੀਂ ਝਾੜੂ ਵਾਲੇ ਦੇਖ ਲਓ, ਇਹਨਾਂ ਦਾ ਵੀ ਤਾਂ ਦਿੱਲੀ ਵਾਲਿਆਂ ਨਾਲ ਕਲੇਸ਼ ਹੀ ਪਿਆ ਆ, ਕਹਿੰਦੇ ਸਾਡੇ ਸਿਰ 'ਤੇ ਦਿੱਲੀ ਵਾਲੇ ਬੈਠੇ ਆ। ਬੀਜੇਪੀ ਦੇਖ ਲਓ, ਉਹ ਬੀਜੇਪੀ ਵਾਲੇ ਕਹੀ ਜਾਂਦੇ ਸਾਡੇ ਧੜੇਬੰਦੀ ਆ। ਇਸ ਲਈ ਅਕਾਲੀ ਦਲ ਦੋ ਤਿੰਨ ਵਾਰ ਦੋ ਤਿੰਨ ਫਾੜ ਹੋ ਗਿਆ। ਸੋ ਨਿੱਕੀ ਮੋਟੀ ਜਿਹੜੇ ਹੁੰਦੇ ਆ ਵਿਚਾਰਕ ਮਤਭੇਦ ਹੁੰਦੇ ਆ, ਉਹਨੂੰ ਆਪਾਂ ਧੜੇਬੰਦੀ ਨਹੀਂ ਕਹਿ ਸਕਦੇ।
ਸੋ ਇਹ ਸਨ ਕਾਂਗਰਸ ਪਾਰਟੀ ਦੇ Amarpreet Lally ਜੀ, ਜਿਨ੍ਹਾਂ ਨੇ ਅੱਜ ਜੋ ਕਿ ਪ੍ਰਮਾਣ ਪੱਤਰ ਦਿੱਤੇ ਗਏ ਉੱਥੇ ਪਹੁੰਚੇ ਨੇ, ਜਿਨ੍ਹਾਂ ਨੇ ਕਿਹਾ ਕਿ ਕਾਂਗਰਸ ਇਕਜੁੱਟ ਹੈ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਅਜਮੇਰ ਪਨੋਟ, Dainik Savera, Garhshankar। Block ਸੰਮਤੀ ਚੋਣਾਂ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਜਿੱਥੇ Garhshankar ਦੇ ਵਿੱਚ ਕਾਂਗਰਸ ਪਾਰਟੀ ਦੇ 6 ਉਮੀਦਵਾਰ ਜਿੱਤੇ ਨੇ ਅੱਜ, ਜਿਨ੍ਹਾਂ ਨੂੰ ਸਰਟੀਫਿਕੇਟ ਦਿੱਤੇ ਗਏ ਨੇ। ਸਾਡੇ ਨਾਲ ਮੌਜੂਦ ਨੇ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ Amarpreet Lally ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹੋਗੇ ਜੀ, ਕਿਹੋ ਜਿਹਾ ਨਤੀਜਾ ਰਿਹਾ?
ਦੇਖੋ, ਮੈਂ ਤਾਂ Garhshankar ਦੇ ਵੋਟਰਾਂ ਦਾ ਰਿਣੀ ਹਾਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੇ ਦਬਾਅ ਤੇ ਪ੍ਰੈਸ਼ਰ ਦੇ ਬਾਵਜੂਦ ਵੀ ਪਹਿਲਾਂ ਤਾਂ ਸਾਡੇ ਉਮੀਦਵਾਰਾਂ ਨੇ ਚੋਣਾਂ ਲੜੀਆਂ, ਡਟ ਕੇ ਲੜੀਆਂ, ਉਸ ਤੋਂ ਬਾਅਦ ਵੋਟਰਾਂ ਨੇ ਵੋਟਾਂ ਪਾਈਆਂ, 6 ਸੀਟਾਂ ਜਿੱਤੇ ਆ ਔਰ ਤਕਰੀਬਨ 5-6 ਸੀਟਾਂ ਅਸੀਂ ਕੋਈ 25, 18, 22, 42 ਇਸ ਮਾਰਜਨ ਨਾਲ ਹਾਰੇ ਆ ਜਾਂ ਹਰਾਏ ਗਏ ਆ। ਪਰ ਮੈਂ ਸਮਝਦਾ ਸਰਕਾਰ ਇਹ ਜਿੱਦਾਂ ਸਾਰੇ ਪੰਜਾਬ 'ਚ ਤੁਸੀਂ ਦੇਖਦੇ ਕੋਈ ਲੁਕੋ ਵਾਲੀ ਗੱਲ ਤਾਂ ਹੈ ਨਹੀਂ, ਇਸ ਲਈ ਅਸੀਂ ਬਾਰ-ਬਾਰ ਕੋਈ ਰੌਲਾ ਨਹੀਂ ਪਾਇਆ। ਅਸੀਂ ਆਪਣੇ ਲੋਕਾਂ ਦੇ ਵਿੱਚ ਗਏ ਆ ਔਰ ਲੋਕਾਂ ਨੇ ਸਾਨੂੰ ਪਿਆਰ ਦਿੱਤਾ ਹੈ।
ਸਰ, ਕੀ ਲੱਗਦਾ ਹੈ ਇਸ ਵਾਰ ਤੁਹਾਡਾ ਮੁਕਾਬਲਾ ਕਿਹੜੀ ਪਾਰਟੀ ਦੇ ਨਾਲ ਰਿਹਾ ਹੈਗਾ, ਜਦ ਕਿ ਆਮ ਆਦਮੀ ਪਾਰਟੀ ਦੇ ਕਹਿਣਾ ਹੈ ਕਿ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਸੀ?
ਦੇਖੋ, ਗੱਲ ਇਹ ਆ ਭਈ ਇਹ ਸਰਕਾਰਾਂ ਦੀਆਂ ਇਲੈਕਸ਼ਨਾਂ ਹੁੰਦੀਆਂ। ਮੈਂ ਜਦੋਂ ਤਾਂ ਮੈਂ ਸ਼ੁਰੂ ਕੀਤਾ ਐਸੇ ਹੀ ਇੱਥੋਂ ਮੈਂ ਐਸੇ ਦਫ਼ਤਰੋਂ ਕਿਹਾ ਸੀ, ਨਾਰਮਲੀ ਇਹ ਇਲੈਕਸ਼ਨਾਂ ਸਰਕਾਰ ਨਾਲ ਜਿੱਤ ਜਾਂਦੀਆਂ, ਕਿਉਂਕਿ ਦੇਖੋ ਕਾਂਗਰਸ ਪਾਰਟੀ ਦਾ ਪਿਛਲੀ ਵਾਰ ਜਦੋਂ ਚੋਣਾਂ ਹੋਈਆਂ ਵਿਧਾਇਕ ਇੱਥੋਂ ਹੈ ਨਹੀਂ ਸੀਗਾ, ਫਿਰ ਵੀ ਕਾਂਗਰਸ ਪਾਰਟੀ 25 ਚੋਂ 23 ਸੀਟਾਂ ਜਿੱਤ ਗਈ ਸੀ। ਤੇ ਇਹ ਸਰਕਾਰ ਨਾਲ ਇਲੈਕਸ਼ਨ ਚੱਲਦੀ ਆ, ਸਰਕਾਰ ਨਾਲ ਹੀ ਮੁਕਾਬਲਾ ਸੀਗਾ ਸਾਡਾ। ਇੱਥੋਂ ਦੇ ਝਾੜੂ ਵਾਲਿਆਂ ਨਾਲ ਵੀ ਮੁਕਾਬਲਾ ਸੀ, ਪ੍ਰਸ਼ਾਸਨ ਨਾਲ ਵੀ ਮੁਕਾਬਲਾ ਸੀ, ਪੁਲਿਸ ਨਾਲ ਵੀ ਮੁਕਾਬਲਾ ਸੀ। ਪੋਲਿੰਗ ਤੋਂ ਇੱਕ ਰਾਤ ਪਹਿਲਾਂ ਸਾਡੇ ਬੰਦੇ ਚੱਕੇ ਗਏ। ਬਿੰਜੋ ਪਿੰਡ ਤੋਂ ਸਾਡਾ ਇੱਕ ਬਹੁਤ ਹੀ ਸ਼ਰੀਫ ਇਨਸਾਨ, ਉਹਨੂੰ ਚੱਕ ਕੇ ਮਾਲਪੁਰ ਥਾਣੇ 'ਚ ਲਿਆਂਦਾ ਗਿਆ। ਫਿਰ ਤੁਸੀਂ ਕੱਲ੍ਹ ਦੇਖਿਆ ਸਾਡਾ ਰਿਜ਼ਲਟ ਰੋਕਿਆ ਗਿਆ। ਸੋ ਸਾਡਾ ਜਿੱਥੇ ਮੁਕਾਬਲਾ ਝਾੜੂ ਦੇ ਵਰਕਰਾਂ ਨਾਲ ਸੀਗਾ, ਸਾਡਾ ਮੁਕਾਬਲਾ ਇੱਥੋਂ ਦੇ ਪ੍ਰਸ਼ਾਸਨ ਨਾਲ ਵੀ ਸੀਗਾ।
ਸਰ, ਜਿਸ ਤਰ੍ਹਾਂ ਕਿ ਕਾਂਗਰਸ ਦਾ ਕਦੇ ਗੜ੍ਹ ਸੀ Garhshankar ਦੇ ਵਿੱਚ, ਹੁਣ ਕਾਂਗਰਸ ਦੇ ਜਿੱਥੇ ਧੜੇਬੰਦੀਆਂ ਹੈ, ਆਉਣ ਵਾਲੇ ਟਾਈਮ ਦੇ ਵਿੱਚ ਕੀ ਲੱਗਦਾ ਤੁਹਾਨੂੰ ਕਾਂਗਰਸ ਦਾ ਇਸ ਵੇਲੇ ਕਿਆ ਗੱਠਜੋੜ ਹੋਵੇਗਾ?
ਦੇਖੋ, ਧੜੇਬੰਦੀ ਸਾਡੀ ਕੋਈ ਨਹੀਂ ਹੈਗੀ। ਜਿਹੜੇ ਜਿਹੜੇ ਉਮੀਦਵਾਰ ਸਾਡੇ ਇਲੈਕਸ਼ਨ ਲੜੇ ਆ, ਜਿਹਨੂੰ ਜਿਹਨੂੰ ਪਾਰਟੀ ਨੇ ਟਿਕਟ ਦਿੱਤੀ ਆ, ਬੇਸ਼ੱਕ ਦੀ ਟਿਕਟਾਂ ਮੈਂ ਦਿੱਤੀਆਂ, ਪਰ ਸਾਰਿਆਂ ਨੇ ਸਾਰਿਆਂ ਦੀ ਮਦਦ ਕੀਤੀ ਆ। ਔਰ ਅਸੀਂ ਇਹ ਗੱਲ ਸਮਝਦੇ ਹਾਂ ਵੀ ਰਲ ਕੇ ਲੜਾਂਗੇ ਤੇ ਜਿੱਤਾਂਗੇ, ਅਸੀਂ ਰਲ ਕੇ ਇਲੈਕਸ਼ਨ ਲੜਨੀ ਆ। ਬਾਕੀ ਜਿਹੜੀ ਨਿੱਕੀ ਮੋਟੀ ਧੜੇਬੰਦੀ ਹੁੰਦੀ ਆ, ਅੱਜ ਤੁਸੀਂ ਅਕਾਲੀ ਦਲ ਦੇਖ ਲਓ, ਅੱਜ ਤੁਸੀਂ ਝਾੜੂ ਵਾਲੇ ਦੇਖ ਲਓ, ਇਹਨਾਂ ਦਾ ਵੀ ਤਾਂ ਦਿੱਲੀ ਵਾਲਿਆਂ ਨਾਲ ਕਲੇਸ਼ ਹੀ ਪਿਆ ਆ, ਕਹਿੰਦੇ ਸਾਡੇ ਸਿਰ ਤੇ ਦਿੱਲੀ ਵਾਲੇ ਬੈਠੇ ਆ। ਬੀਜੇਪੀ ਦੇਖ ਲਓ, ਉਹ ਬੀਜੇਪੀ ਵਾਲੇ ਕਹੀ ਜਾਂਦੇ ਸਾਡੇ ਧੜੇਬੰਦੀ ਆ। ਇਸ ਲਈ ਅਕਾਲੀ ਦਲ ਦੋ ਤਿੰਨ ਵਾਰ ਦੋ ਤਿੰਨ ਫਾੜ ਹੋ ਗਿਆ। ਸੋ ਨਿੱਕੀ ਮੋਟੀ ਜਿਹੜੇ ਹੁੰਦੇ ਆ ਵਿਚਾਰਕ ਮਤਭੇਦ ਹੁੰਦੇ ਆ, ਉਹਨੂੰ ਆਪਾਂ ਧੜੇਬੰਦੀ ਨਹੀਂ ਕਹਿ ਸਕਦੇ।
ਸੋ ਇਹ ਸਨ ਕਾਂਗਰਸ ਪਾਰਟੀ ਦੇ Amarpreet Lally ਜੀ, ਜਿਨ੍ਹਾਂ ਨੇ ਅੱਜ ਜੋ ਕਿ ਪ੍ਰਮਾਣ ਪੱਤਰ ਦਿੱਤੇ ਗਏ ਉੱਥੇ ਪਹੁੰਚੇ ਨੇ, ਜਿਨ੍ਹਾਂ ਨੇ ਕਿਹਾ ਕਿ ਕਾਂਗਰਸ ਇਕਜੁੱਟ ਹੈ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਅਜਮੇਰ ਪਰੋਟ, Dainik Savera, Garhshankar.